15 ਅਗਸਤ ਆਜ਼ਾਦੀ ਦਿਹਾੜੇ ਮੌਕੇ ਪੰਜਾਬ ਦੇ ਕੈਪਟਨ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪੁਲਿਸ ਲਾਈਨ ਸਟੇਡੀਅਮ ਸੰਗਰੂਰ ਵਿਖੇ ਤਿਰੰਗਾ ਲਹਿਰਾਇਆ ਇਸੇ ਦੌਰਾਨ ਚੱਲਦੇ ਪ੍ਰੋਗਰਾਮ ਦੇ ਵਿੱਚ ਭਾਰੀ ਮੀਂਹ ਦੀ ਦਸਤਕ ਹੋ ਜਾਂਦੀ ਹੈ ਜੀ ਹਾਂ ਭਾਰੀ ਮੀਂਹ ਦੀ ਦਸਤਕ ਮਗਰੋਂ ਫਿਰ ਵੀ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਬਹੁਤ ਸੋਹਣੇ ਤਰੀਕੇ ਦੇ ਨਾਲ ਪਰੇਡ ਕੀਤੀ ਜਾ ਰਹੀ ਸੀ ਪਰੇਡ ਦੇ ਦੌਰਾਨ ਇੰਨਾ ਪੂਸ ਮੁਲਾਜ਼ਮਾਂ ਦੇ ਉੱਤੇ ਮੀਂਹ ਦਾ ਕੋਈ ਵੀ ਅਸਰ ਨਜ਼ਰ ਨਹੀਂ ਆਇਆ ਜਿਦਾਂ ਬਹੁਤ ਹੀ ਖੂਬਸੂਰਤ ਤਸਵੀਰਾਂ ਤੁਹਾਡੇ ਸਾਹਮਣੇ ਨੇ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਮੀਂਹ ਦੇ ਵਿੱਚ ਵੀ ਪੰਜਾਬ ਪੁਲਿਸ ਦੇ ਮੁਲਾਜ਼ਮ ਚੂਨੇ ਪ੍ਰੇਡ ਕਰਦੇ ਨਜ਼ਰ ਆ ਰਹੇ ਅਤੇ ਮੀਂਹ ਦੀ ਇੱਕ ਕਣੀ ਦਾ ਵੀ ਉਹਨਾਂ ਦੇ ਚਿਹਰੇ ਦੇ ਉੱਪਰ ਪੂਰਾ ਵੀ ਅਸਰ ਨਜ਼ਰ ਨਹੀਂ ਆਇਆ ਇਸੇ ਦੌਰਾਨ ਡੀਐਸਪੀ ਪ੍ਰਥਵੀ ਸਿੰਘ ਚਾਹਲ ਦੀ ਅਗਵਾਈ ਦੇ ਹੇਠ ਪੁਲਿਸ ਮੁਲਾਜ਼ਮਾਂ ਦੇ ਵਿੱਚ ਦੇਸ਼ ਭਗਤੀ ਦਾ ਜਜ਼ਬਾ ਦੇਖਣ ਨੂੰ ਮਿਲਿਆ ਭਾਰੀ ਮੀਂਹ ਦੇ ਦੌਰਾਨ ਵੀ ਜਵਾਨ ਪ੍ਰੇਰਕ ਕਾਨੂੰਨੀ ਹਟੇ ਇਸ ਸਬਦ ਦੌਰਾਨ ਕੀ ਕੈਬਨਟ ਮੰਤਰੀ ਡਾਕਟਰ ਪ੍ਰਪੀਰ ਸਿੰਘ ਨੇ ਜ਼ਿਲ੍ਹੇ ਦੇ ਵਿੱਚ ਸਮਾਜ ਸੇਵਾ ਦੇ ਕੰਮ ਕਰਨ ਵਾਲੇ ਅਤੇ ਪੁਲਿਸ ਸੇਵਾ ਦੇ ਵਿੱਚ ਆਪਣੀ ਡਿਊਟੀ ਬਖੂਬੀਨੀ ਬੋਣ ਵਾਲੇ ਕਰਮਚਾਰੀਆਂ ਨੂੰ ਸਨਮਾਨਿਤ ਵੀ ਕੀਤਾ। ਔਰ ਸਮੁੱਚੇ ਦੇਸ਼ ਵਾਸੀਆਂ ਨੂੰ 77ਵੇਂ ਆਜ਼ਾਦੀ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਜੀ। ਔਰ ਕਾਮਨਾ ਕਰਦਾ ਕਿ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬੀੜਾ ਚੁੱਕਿਆ ਰੰਗਲਾ ਪੰਜਾਬ ਬਣਾਉਣ ਦਾ ਹਸਤਾਖਰ ਕੀਤਾ ਪੰਜਾਬ ਬਣਾਉਣ ਦਾ ਉਹਦੇ ਵਾਸਤੇ ਲਗਾਤਾਰ ਹਰ ਰੋਜ਼ ਉਹ ਖੁਦ ਵੀ ਮਿਹਨਤ ਕਰਦੇ ਆ ਨਾ ਔਰ ਸਾਨੂੰ ਵੀ ਪ੍ਰੇਰਦੇ ਆ ਤੇ ਅਸੀਂ ਸਾਰੀ ਜਿਹੜੀ ਟੀਮ ਹੈ ਜੋ ਤੁਹਾਨੂੰ ਲੋਕਾਂ ਨੇ ਚੁਣ ਕੇ ਭੇਜਿਆ ਅਸੀਂ ਦਿਨ ਰਾਤ ਇਹ ਕਰਾਂਗੇ ਤਾਂ ਕਿ ਪੰਜਾਬ ਦੇ ਵਿੱਚ ਖੁਸ਼ੀਆਂ ਖੇੜੇ ਦੁਆਰਾ ਆਣ ਔਰ ਇੱਥੇ ਫਿਰ ਜਿਹੜੀਆਂ ਹੈਗੀਆਂ ਉਹ ਮਤਲਬ ਦੁੱਧ ਦੀਆਂ ਜਿਹੜੀਆਂ ਨਹਰਾ ਉਹ ਵਗਣ ਤੇ ਜੋ ਵੀ ਪਿਛਲੇ ਸਮੇਂ ਦੇ ਵਿੱਚ ਕ੍ਰਿਤਿਆ ਹੋਈਆਂ ਉਹਨਾਂ ਸਾਰੀਆਂ ਨੂੰ ਅਸੀਂ ਓਵਰਕਮ ਕਰਾਂਗੇ ਚਾਹੇ ਉਹ ਗੈਂਗਸਟਰਵਾਦ ਦਾ ਦੌਰ ਹੈ ਚਾਹੇ ਨਸ਼ਿਆਂ ਦਾ ਦੌਰ ਹੈ ਇਹਨੂੰ ਅਸੀਂ ਓਵਰਕਮ ਕਰਾਂਗੇ ਔਰ ਉਸ ਵੱਲ ਅਸੀਂ ਪਲਾਂਗਾ ਪੁੱਟ ਰਹੇ ਆ ਬਹੁਤ ਸਾਰੇ ਗ੍ਰੀਨ ਸ਼ੂਟਸ ਆ ਗਏ ਅਸੀਂ ਪੂਰੀ ਉਮੀਦ ਕਰਦੇ ਹਾਂ ਕਿ ਪੰਜਾਬ ਫਿਰ ਤੋਂ ਦੇਸ਼ ਦਾ ਮੋਰੀ ਸੂਬਾ ਬਣੇਗਾ ਜੀ ਜਿਆਦਾ ਹਸਪਤਾਲਾਂ ਨੂੰ ਲੈ ਕੇ ਡਾਕਟਰ ਨਹੀਂ ਕਰਤੀ ਉਹ ਆਪਣੇ ਅਸੀਂ ਬਹੁਤ ਸਾਰੇ ਜੀ ਹੁਣ ਰੀਸਰਟਲੀ ਅਸੀਂ ਜਿਹੜੇ ਆ ਗਏ 980 ਦੇ ਕਰੀਬ ਜਿਹੜੇ ਨਰਸਸ ਹੈਗੇ ਆ ਐਨਐਮ ਕਹਿੰਦੇ ਆ ਐਮਪੀਐਚਡਬਲਯੂ ਫੀਮੇਲ ਮਲਟੀ ਪਰਪਸ ਹੈਲਥ ਵਰਕਰ ਫੀਮੇਲ ਉਹਨਾਂ ਦੀ ਜਿਹੜੀ ਰਿਕਰੂਟਮੈਂਟ ਹੈ ਉਹ ਮੁਕੰਮਲ ਹੋ ਚੁੱਕੀ ਆ 400 ਤੋਂ ਵੱਧ ਡਾਕਟਰਾਂ ਦੀ ਜਿਹੜੀ ਭਰਤੀ ਆ ਉਹ ਬਾਬਾ ਫਰੀਦ ਯੂਨੀਵਰਸਿਟੀ ਵਿੱਚ ਕੀਤੀ ਜਾ ਰਹੀ ਹੈ ਉਹ 2 ਮਹੀਨੇ ਦੇ ਵਿੱਚ ਜੁਆਇਨ ਕਰ ਜਾਣਗੇ ਇਸ ਤੋਂ ਪਹਿਲਾਂ ਅਸੀਂ ਆਮ ਆਦਮੀ ਕਲੀਨਿਕ ਖੋਲੇ ਆ ਜੀ 842 ਉਹ ਆਪਾਂ ਗਿਣਦੇ ਨਹੀਂ ਹਾਂ ਲੇਕਿਨ ਉਹਨਾਂ ਦੇ ਵਿੱਚ ਇੱਕ ਡਾਕਟਰ ਇੱਕ ਕਲੀਨਿਕਲ ਅਸਿਸਟੈਂਟ ਔਰ ਇੱਕ ਜਿਹੜੇ ਹੈਗੇ ਉਹਨਾਂ ਦੇ ਵਿੱਚ ਫਾਰਮਾਸਿਸਟ ਔਰ ਇੱਕ ਜਿਹੜਾ ਕਲਾਸ 4 ਆ ਉਹ ਤਕਰੀਬਨ ਤਕਰੀਬਨ 32000 ਲੋਕਾਂ ਨੂੰ ਜਿਹੜੀ ਹੈਗੀ ਆ 3200 ਲੋਕਾਂ ਨੂੰ ਜਿਹੜੀ ਹੈਗੀ ਆ ਉਹ ਉਹਦੇ ਨਾਲ ਨੌਕਰੀ ਵੀ ਮਿਲੀ ਆ ਲੋਕਾਂ ਨੂੰ ਸਹੂਲਤ ਮਿਲਲੀ ਆ ਉਹਦੇ ਵਿੱਚ ਅਸੀਂ ਉਹ ਸਟਾਫ ਨੂੰ ਰਿਕਰੂਟ ਕੀਤਾ ਇਸ ਤੋਂ ਸਵਾਏ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਐਮ ਪੀ ਐਚ ਡਬਲਯੂ ਫੀਮੇਲ ਦੀ ਹੋ ਗਈ ਆ ਹੁਣ ਮੇਲ ਦੀ ਹੋਏਗੀ ਫਾਰਮਾਸਿਸਟ ਲੈਬ ਅਸਿਸਟੈਂਟਸ, ਆਰਟੀ ਸਟਾਫ ਇਹਨਾਂ ਸਾਰਿਆਂ ਦੀ ਭਰਤੀ ਚੱਲਦੀ ਪਈ ਹੈ ਜੀ ਤੇ ਬਹੁਤ ਲੰਬੇ ਸਮੇਂ ਤੋਂ ਰੁਕੀ ਸੀ ਬਹੁਤ ਸਾਰੇ ਸਪੈਸ਼ਲਿਸਟ ਅਸੀਂ ਡਾਕਟਰ ਰੱਖੇ ਆ ਇੱਕ ਜਿਹੜਾ ਨਵਾਂ ਇਨੀਸ਼ੀਏਟ ਬੈ ਕੇ ਸਾਡੇ ਕੋਲ ਹਰ ਸਾਲ ਡਾਕਟਰ ਪੋਸਟ ਤੇ ਐਡਿਊਏਸ਼ਨ ਸਪੈਸ਼ਲਿਸਟ ਬਣ ਜਾਂਦੇ ਆ ਜੋ ਉਹ ਬੌਂਡ ਭਰਦੇ ਆ ਜਦੋਂ ਵਾਪਸ ਆਂਦੇ ਆ ਉਹਦਾ ਕੋਈ ਮੈਕੈਨਿਜ਼ਮ ਨਹੀਂ ਸੀਗਾ ਉਹ ਮਾਨ ਸਰਕਾਰ ਨੇ ਪਹਿਲੀ ਵਾਰੀ ਅਸੀਂ ਸਾਰਾ ਉਹ ਤਿਆਰ ਕਰ ਦਿੱਤਾ ਕਿ ਜਦੋਂ ਆਣਗੇ ਉਹ ਬੌਂਡ ਜਿਹੜਾ ਨੇ ਬੌਂਡ ਭਰਿਆ ਹੋਇਆ ਉਹ ਮਤਲਬ ਕਿਸੇ ਦਾ 2 ਸਾਲ ਐ ਕਿਸੇ ਦਾ 1 ਸਾਲ ਐ ਕਿਸੇ ਦਾ 3 ਸਾਲ ਐ ਉਹ ਆ ਕੇ ਆਪਣੇ ਸਾਡੇ ਜਿਸ ਤਰ੍ਹਾਂ ਤੁਹਾਡੇ ਦੜਬਾ ਹੋ ਗਿਆ ਜੀ ਲਹਿਰਾ ਹੋ ਗਿਆ ਜਿਹੜੇ ਦੂਰ ਦਰਾਡੇ ਦੇ ਨੇਤੇ ਇਸ ਤਰ੍ਹਾਂ ਨਾ ਪਤਨਾ ਹੋ ਗਿਆ ਉੱਥੇ ਸਪੈਸ਼ਲਿਸਟ ਦੀਆਂ ਸਰਵਿਸਿਜ਼ ਦੇਣਗੇ ਔਰ ਨਵੇਂ ਮੈਡੀਕਲ ਕਾਲਜ ਖੁੱਲ ਰਹੇ ਆ ਪੰਜਾਬ ਇੰਸਟੀਚਿਊਟ ਆਫ ਲਿਵਰ ਐਂਡ ਬਿਲੀ ਸਾਇੰਸਸ ਬਣ ਰਿਹਾ ਸੋ ਡਾਕਟਰਾਂ ਵਾਸਤੇ ਪ੍ਰੋਮੋਸ਼ਨ ਦੇ ਐਵੀਨਿਊ ਪੰਜਾਬ 'ਚ ਬਹੁਤ ਆ ਸੋ ਮੈਂ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਡਾਕਟਰਾਂ ਨੂੰ ਸਾਰਿਆਂ ਨੂੰ ਜਾਓ ਪਰ ਹਲਕੇ ਹਮਲਾ ਮਾਰੀਏ ਪੈਰਾਮੈਡੀਕਲਸ ਨੂੰ ਜੀ ਹਰ ਪ੍ਰਾਣ ਵਿੱਚ ਨਮਕ ਤੇ ਚਿੰਦੀ ਵਿੱਚ ਮਾਈਕਰੋ ਪਲਾਸਟਿਕ ਪਾਇਆ ਗਿਆ ਹੈ ਕਹਿੰਦੇ ਇਹਦੇ ਬਾਰੇ ਸੇ ਵੀ ਖਰਾਬੀ ਚ ਕਿ ਪੰਜਾਬ ਵਿੱਚ ਕੀ ਕੋਈ ਮਾਮਲੇ ਦਰਜ ਕਰੋਗੇ? ਹਾਂ ਜੀ ਹਾਂ ਬਿਲਕੁਲ ਕਰਾਂਗੇ ਜੀ ਅਸੀਂ। ਇਹਦੇ ਚ ਅਸੀਂ ਬਹੁਤ ਸਾਰੇ ਮਾਮਲੇ ਦਰਜ ਕੀਤੇ ਆ ਲੋਕਾਂ ਦੇ ਅਸੀਂ ਮਤਲਬ ਖਾਸ ਕਰਕੇ ਜਿਹੜਾ ਮਿਲਾਵਟ ਹੁੰਦੀ ਆ ਨਾ ਜੀ ਜਿਵੇਂ ਤੁਸੀਂ ਕਿਹਾ ਇਹ ਮਸਾਲਿਆਂ ਦੇ ਵਿੱਚ ਹੁੰਦੀ ਆ ਜੀ ਇਹ ਦੁੱਧ ਚ ਹੁੰਦੀ ਆ ਪਨੀਰ ਚ ਹੁੰਦੀ ਆ ਸੋ ਇਹਨਾਂ ਦੀ ਅਸੀਂ ਟੈਸਟਿੰਗ ਕਰਦੇ ਆ ਰੋਜ਼ ਜਿਹੜੇ ਅਸੀਂ ਸੈਂਪਲ ਭਰਦੇ ਆ ਔਰ ਇਹਨੂੰ ਅਸੀਂ ਜਿਹੜਾ ਅੱਜ ਤੱਕ ਨਹੀਂ ਹੋਇਆ ਜੋ ਅਸੀਂ ਹੁਣ ਕਰਨ ਜਾ ਰਹੇ ਆ ਅਸੀਂ ਇਹ ਵੀ ਦੱਸਾਂਗੇ ਤੁਹਾਡੇ ਸਬਜ਼ੀਆਂ ਦੇ ਵਿੱਚ ਪੈਸਟੀਸਾਈਡਸ ਕਿੰਨੇ ਆ। ਕੋੜੇ ਅਨਾਜ ਜਿਹੜਾ ਤੁਸੀਂ ਖਾਣਾ ਖਾਂਦੇ ਹੋ ਉਹਦੇ ਚ ਇਨਸੈਕਟੀਸਾਈਡਸ ਪੈਸਟੀਸਾਈਡਸ ਕਿੰਨੇ ਆ ਫੰਗਲ ਐਂਡੋਟੌਕਸਿਨਸ ਕਿੰਨੇ ਆ ਹੈਵੀ ਮੈਟਲਸ ਕਿੰਨੇ ਆ ਤੁਹਾਡੇ ਖਾਣੇ ਦੇ ਵਿੱਚ ਸੋ ਇਹ ਜਿਹੜੇ ਨਵੇਂ ਟੈਸਟ ਆ ਸੀ ਇਹ ਸ਼ੁਰੂ ਕਰਨ ਦੇ ਵਿੱਚ ਸਾਡੀ ਜਿਹੜੀ ਲੈਬਰਾਟਰੀ ਆ ਸੀ ਅਪਗ੍ਰੇਡ ਕਰ ਲਈ ਆ ਖਰੜ ਵਾਲੀ ਇਸ ਤੋਂ ਸਵਾਏ ਅਸੀਂ ਜਿਹੜਾ ਹੈਗਾ ਹਰ ਜ਼ਿਲ੍ਹੇ ਦੇ ਵਿੱਚ ਇੱਕ ਮੋਬਾਈਲ ਅਸੀਂ ਵੈਨ ਭੇਜੀ ਆ ਮੈਂ ਤੁਹਾਡੇ ਥਰੂ ਬੇਨਤੀ ਕਰਦਾ ਕਿ ਉਹਦਾ ਫਾਇਦਾ ਉਠਾਓ ਸਾਡੇ ਸਿਹਤ ਮਹਕਮੇ ਨਾਲ ਸੰਪਰਕ ਕਰੋ ਉਹ ਤੁਹਾਡੀ ਦੁਕਾਨ ਤੇ ਆ ਕੇ ਸਿਰਫ 50 ਰੁਪਏ ਲੈਣਗੇ ਕੋਈ ਜੁਰਮਾਨਾ ਨਹੀਂ ਕਰਨਗੇ ਤੁਹਾਨੂੰ ਦੱਸ ਦੇਣਗੇ ਜਿਹੜਾ ਤੁਸੀਂ ਲੋਕਾਂ ਨੂੰ ਦੁੱਧ ਪਿਲਾ ਰਹੇ ਹੋ ਪਨੀਰ ਵੰਡ ਰਹੇ ਹੋ ਸਾਫ਼ ਆ ਕਿ ਨਹੀਂ ਸਾਫ਼ ਉਹ ਟੈਸਟ ਕਰਕੇ ਤੁਹਾਨੂੰ ਮੌਕੇ ਤੇ ਦੱਸ ਦਿੰਗੇ ਆਨ ਦਾ ਸਪੌਟ ਆ ਮੈਂ ਸਲੂਟ ਕਰਦਾ ਜੀ ਇਹ ਜਵਾਨ ਮੈਨੂੰ ਉਹਨਾਂ ਜਵਾਨਾਂ ਦੀ ਯਾਦ ਲਾਂਦੇ ਆ ਜਿਹੜੇ ਸਿਆਚਨ ਗਲੇਸ਼ੀਅਰ ਦੇ ਵਿੱਚ ਚਾਈਨਾ ਦੇ ਬਾਰਡਰ ਦੇ ਉੱਤੇ ਨੇਹਰੀਆਂ ਦੇ ਵਿੱਚ ਮਾਈਨਸ ਟੈਂਪਰੇਚਰ ਤੇ ਮਾਈਨਸ 20 ਮਾਈਨਸ 30 ਜਿੱਤੇ ਤੁਸੀਂ ਹੱਥ ਬਾਹਰ ਕੱਢੋਗੇ ਹੱਥ ਤੁਹਾਡਾ ਨੀਲਾ ਹੋ ਜਾਏਗਾ ਔਰ ਕੱਟਣਾ ਪੈ ਜਾਏਗਾ ਇਹੋ ਜੀ ਸਰਦੀ ਦੇ ਵਿੱਚ ਜਿਹੜੇ ਸਾਡੇ ਜਵਾਨ ਆ ਕਿਸੇ ਕਰਕੇ ਮਾਨ ਸਾਹਿਬ ਨੇ ਉਹਨਾਂ ਦਾ ਜਿਹੜਾ ਸਨਮਾਨ ਪੱਤਾ ਹੈਗਾ ਜਦੋਂ ਰੱਬ ਨਾ ਕਰੇ ਜਦੋਂ ਕੋਈ ਆਪਣਾ ਦੇਸ਼ ਤੋਂ ਜਾਨ ਵਾਰ ਜਾਂਦਾ ਉਹਨਾਂ ਦੇ ਪਰਿਵਾਰਾਂ ਦੀ ਬਾਹ ਫੜੀ ਹੈ ਜੀ ਔਰ ਇਹ ਮਾਨ ਸਾਹਿਬ ਦਾ ਜਿਹੜਾ ਮਾਡਲ ਹੈ ਤੇ ਪੂਰੇ ਦੇਸ਼ ਦੇ ਵਿੱਚ ਉਹਦੀ ਤਾਰੀਫ ਹੋ ਰਹੀ ਹੈ ਵੀ ਉਹਦੇ ਚ 60% ਉਹਦੀ ਪਤਨੀ ਨੂੰ ਤੇ 40% ਉਹਦੇ ਮਾਪਿਆਂ ਨੂੰ ਵੀ ਉਹਨਾਂ ਦਾ ਵੀ ਉਹਨਾਂ ਦਾ ਧਿਆਨ ਕਰਨਾ ਚਾਹੀਦਾ ਸੀ ਹਾਂ ਜੀ ਨਕਲੀ ਫੂਰ ਦੇ ਉੱਪਰੋਂ ਛੋਟੇ ਮਰੀ ਹਾਂ ਜੀ ਮੈਂ ਕਹਿ ਰਿਹਾ ਜੀ ਅਸੀਂ ਜਿੰਨੇ ਕੋਈ ਰਿਸ਼ਮਤ ਖੋਰ ਹੈ ਮਲਾਵਟ ਖੋਰ ਹੈ ਇਹਨਾਂ ਨੂੰ ਨਹੀਂ ਬਖ ਸਕਦੇ ਇਹਨਾਂ ਵਾਸਤੇ ਜ਼ੀਰੋ ਟੋਲਰੈਂਸ ਹੈ ਨਸ਼ੇ ਦੇ ਸਮਗਲਰ ਹੈ ਉਹਨਾਂ ਵਾਸਤੇ ਜ਼ੀਰੋ ਟੋਲਰੈਂਸ ਹੈ ਹਾਂ ਜਿਹੜੇ ਨਸ਼ਾ ਕਰਦੇ ਆ ਉਹਨਾਂ ਨਾਲ ਅਸੀਂ ਦਰਦੀ ਆ ਸਾਡੇ ਕੋਲ ਆਓ ਇਲਾਜ ਕਰਾਂਗੇ ਤੁਹਾਡਾ ਤੁਹਾਡੀ ਕਾਉਂਸਲਿੰਗ ਕਰਾਂਗੇ ਯੋਗਾ ਸਿਖਾਵਾਂਗੇ ਕੋਈ ਨਾ ਕੋਈ ਕੰਮ ਸਿਖਾਵਾਂਗੇ ਤੇ ਕੋਈ ਨਾ ਕੋਈ ਕੰਮ ਸ਼ੁਰੂ ਕਰਾਵਾਂਗੇ ਨਵੇਂ ਉਪਰਾਲੇ ਕਰ ਰਹੇ ਆ ਆਓ ਰਲ ਕੇ ਹਮਲਾ ਮਾਰੀਏ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ ਬਹੁਤ ਬਹੁਤ ਧੰਨਵਾਦ ਆ ਉਹ ਤੁਹਾਡੇ ਨਾ ਤੁਹਾਡੇ ਤਾਂ ਇੱਥੇ ਜਿਹੜਾ ਹੈਗਾ ਸੀਟੀ ਐਮ ਆਰ ਆਈ ਮੇਰੇ ਖਿਆਲ ਜਿਹੜੇ ਕਰਸਨਲ ਡਾਇਗਨੋਸਟਿਕ ਦੇ ਵਿੱਚ ਹੈਗਾ ਨਾ ਜੀ ਉਹ ਤੇ ਤੁਹਾਡੇ ਪੈਟ ਸਕੈਨ ਵੀ ਲੱਗਣ ਜਾ ਰਿਹਾ ਬਹੁਤ ਜਲਦੀ ਸੋ ਇੱਥੇ ਮੈਡੀਕਲ ਕਾਲਜ ਬਣਨ ਜਾ ਰਿਹਾ ਬਹੁਤ ਜਲਦੀ ਉਹ ਅਸੀਂ ਫਾਈਨਲ ਸਟੇਜਸ ਆ ਥੋੜਾ ਜਿਹਾ ਲੈਂਡ ਦਾ ਡਿਸਕਲੂਡ ਹੋ ਗਿਆ ਸੀ ਨਹੀਂ ਹੁਣ ਤੱਕ ਬਣ ਜਾਣਾ ਸੀਗਾ ਸੋ ਅਤਿ ਆਧੁਨਿਕ ਸਹੂਲਤਾਂ ਦੇਵਾਂਗੇ ਜੀ ਤਿੰਨ ਹਸਪਤਾਲ ਤੁਹਾਡੇ ਧੂਰੀ ਦੇ ਵਿੱਚ ਕੌਰੀਆਂ ਦੇ ਵਿੱਚ ਔਰ ਚੀਮੇ ਦੇ ਵਿੱਚ ਚੜੇ ਆ ਗਿਆ ਉਹ ਨਵੇਂ ਬਣ ਰਹੇ ਬਿਲਕੁਲ ਕਾਰਪੋਰੇਟ ਹਸਪਤਾਲ ਵਰਗੇ ਬਣਾ ਰਹੇ ਆ ਜੀ ਤੁਸੀਂ ਜਦੋਂ ਬਣ ਜਾਣਗੇ ਜੀ ਅ ਮਤਲਬ ਮੈਨੂੰ ਲੱਗਦਾ ਪਈ ਇਸ ਸਾਲ ਦੇ ਅਖੀਰ ਤੱਕ ਘਾਰ ਲਈ ਨੈਕਸਟ ਇਅਰ ਉਹਨਾਂ ਦੀ ਨਾਗੂਰੇਸ਼ਨ ਕਰਾਂਗੇ ਤੁਸੀਂ ਦੇਖੋਗੇ ਬਿਲਕੁਲ ਕਾਰਪੋਰੇਟ ਆਫਿਸ ਵਰਗੇ ਤੇ ਸਟਾਫ ਨਵਾਂ ਭਰਤੀ ਕਰ ਲੈਣਗੇ